ਸਤਿਕਾਰਯੋਗ ਇੱਥੇ ਪਹੁੰਚੇ ਹੋਏ ਸਾਥੀਓ, ਸਭ ਤੋਂ ਪਹਿਲਾਂ ਗੱਜ ਕੇ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਥੀ ਪੂਰਨ ਸਿੰਘ ਜੀ ਬੋਲ ਕੇ ਗਏ ਸੀ ਕਿ ਭਗਵੰਤ ਮਾਨ ਦੇ ਵਿੱਚ ਮੁਗਲਾਂ ਦਾ ਖੂਨ ਹੈ। ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਦੇ ਖਿਲਾਫ ਇੱਕ ਜਫਰਨਾਮਾ ਲਿਖਿਆ ਸੀ, ਉਹਨੂੰ ਇਹ ਦੱਸਣ ਲਈ ਕਿ ਤੂੰ ਬਹੁਤ ਪਾਪੀ ਹੈ, ਤੂੰ ਸਮਝੌਤੇ ਤੋੜੇ ਆ, ਬੇਈਮਾਨ ਹੈ, ਸਹੁੰਆਂ ਖਾਧੀਆਂ, ਤਾਂ ਉਹ ਜਿਹੜਾ ਜਫਰਨਾਮਾ ਸੀ ਉਹ ਦੋ ਸਿੰਘ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜਿਹੜੇ ਪੰਜ ਪਿਆਰਿਆਂ ਚੋਂ ਸੀ, ਉਹਨਾਂ ਨੂੰ ਭੇਜਿਆ ਔਰੰਗਜ਼ੇਬ ਕੋਲੇ ਕਿ ਜਫਰਨਾਮਾ ਦੇ ਕੇ ਆਓ। ਤਾਂ ਦੇਖੋ, ਔਰੰਗਜ਼ੇਬ ਨੇ ਉਹਨਾਂ ਤੋਂ ਜਫਰਨਾਮਾ ਲਿਆ ਤੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਵਾਪਸ ਭੇਜਿਆ। ਤੇ ਇਹ ਭਗਵੰਤ ਮਾਨ ਜਿਹੜਾ, ਇਹ ਉਦੋਂ ਵੀ ਕਿਤੇ ਜਾਣੀ ਕਹਿੰਦੇ ਸੀ ਨਾ ਕਿ ਉਹ ਜਾਬਰ ਆ, ਏਦੂੰ ਘਟੀਆ, ਏਦੂੰ ਕਮੀਨਾ, ਏਦੂੰ ਜਾਬਰ ਬੰਦਾ ਕੋਈ ਨਹੀਂ ਹੋ ਸਕਦਾ। ਦੁਨੀਆ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਮੈਂ ਕੱਲ੍ਹ ਸਰਚ ਮਾਰੀ ਕਿ ਕੋਈ ਏਦਾਂ ਹੋ ਸਕਦਾ ਕਿ ਕੋਈ ਮੀਟਿੰਗ ਤੇ ਗਿਆ ਹੋਵੇ, ਸਰਕਾਰ ਨਾਲ ਮੀਟਿੰਗ ਚੱਲਦੀ ਹੋਵੇ ਤੇ ਚੱਲਦੇ ਚੱਲਦੇ ਮੀਟਿੰਗ ਦੇ ਵਿੱਚ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ। ਸਾਰੀ ਦੁਨੀਆ ਦਾ ਇਤਿਹਾਸ ਮੈਂ ਕੱਲ੍ਹ ਸਰਚ ਮਾਰੀ, ਇਹ ਏਦਾਂ ਕਿਤੇ ਨਹੀਂ ਹੋਇਆ ਕਿ ਜਿਵੇਂ ਇਸ ਨੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਤਾਂ ਮੇਰੇ ਕਹਿਣ ਦਾ ਅਰਥ ਆ,
ਬੋਲੋ, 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 ਰੱਖੋ ਗੱਲ।
ਤਾਂ ਮੇਰੇ ਕਹਿਣ ਦਾ ਅਰਥ ਆ ਕਿ ਦੁਨੀਆ ਭਰ ਦਾ ਇਤਿਹਾਸ ਔਰ ਪੰਜਾਬ ਦਾ ਇਤਿਹਾਸ, ਪੰਜਾਬ ਦਾ ਤਾਂ ਕਲਚਰ ਹੀ ਹੈ ਕਿ ਜਦੋਂ ਸਾਡੇ ਕੋਈ ਮਹਿਮਾਨ ਆਉਂਦਾ ਸੀ ਹੱਥਾਂ ਤੇ ਚੱਕਦੇ ਹਾਂ। ਤਾਂ ਇਸ ਗੰਦੇ ਬੰਦੇ ਨੇ ਇਤਿਹਾਸ ਨੂੰ ਕਲੰਕਿਤ ਕੀਤਾ ਹੈ। ਪੰਜਾਬੀ ਕਦੇ ਭੁੱਲਣਗੇ ਨਹੀਂ, ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ। ਦੂਸਰੀ ਗੱਲ, ਇੱਥੇ ਮੈਂ ਦੋ ਚਾਰ ਗੱਲਾਂ ਹੀ ਕਰਨੀਆਂ ਚਾਹੁੰਦਾ। ਇੱਕ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਲੋਕ ਜਿਹੜੇ ਲੱਡੂ ਵੰਡਦੇ ਸੀ ਕਿ ਚੰਗਾ ਹੋ ਗਿਆ, ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਜਥੇਬੰਦੀਆਂ ਭਰਾਵੋ, ਜਿਹੜੀ ਸਾਰੇ ਲੋਕਾਂ ਦੀ ਲੜਾਈ ਲੜ ਰਹੇ ਆ। ਮੈਂ ਥੋੜ੍ਹੇ ਜਿਹੇ ਅੰਕੜੇ ਤੁਹਾਡੇ ਨਾਲ ਸ਼ੇਅਰ ਕਰੂੰ। ਅਸਲ ਦੇ ਵਿੱਚ ਕੀ ਆ, ਇਹ ਕਹਿੰਦੇ ਇੱਥੇ ਨੌਕਰੀਆਂ ਜਿਹੜੀਆਂ ਉਹ ਨਹੀਂ ਮਿਲਦੀਆਂ। ਇਹ ਸੰਯੁਕਤ ਮੋਰਚਾ ਜਾਂ ਬਾਕੀ ਸਾਥੀ ਜਿਹੜੇ ਧਰਨਾ ਲਾਇਆ, ਇਸ ਕਰਕੇ ਨੌਕਰੀਆਂ ਨਹੀਂ ਹੈ। 1991 ਦੇ ਵਿੱਚ, ਇਹ ਨੋਟ ਕਰ ਲਿਓ, 1991 ਦੇ ਵਿੱਚ ਪੰਜਾਬ ਦੇ ਵਿੱਚ 7 ਲੱਖ ਨੌਕਰੀਆਂ ਸੀ, 7 ਲੱਖ। ਔਰ ਆਬਾਦੀ ਕਿੰਨੀ ਸੀ ਬਾਈ? 2 ਕਰੋੜ। ਤੇ ਹੁਣ ਆਬਾਦੀ ਕਿੰਨੀ ਹੈ? ਪੰਜਾਬ ਦੀ ਆਬਾਦੀ 3 ਕਰੋੜ ਤੋਂ ਵੱਧ ਹੈ, 3.25 ਕਰੋੜ, ਤੇ ਨੌਕਰੀਆਂ 2,85,000।
ਚਾਹੀਦਾ ਤਾਂ ਇਹ ਸੀ ਕਿ ਜਿਵੇਂ ਆਬਾਦੀ ਵੱਧ ਗਈ, ਸਕੂਲ ਕਾਲਜ ਵੱਧਦੇ, ਟੀਚਰ ਭਰਤੀ ਹੁੰਦੇ, ਬਾਕੀ ਡਾਕਟਰ ਜਿਹੜੇ ਹੈਗੇ ਆ ਸਰਕਾਰੀ ਮਹਿਕਮੇ ਦੇ ਵਿੱਚ ਭਰਤੀ ਹੁੰਦੇ, ਪਰ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਜਿਹਦੇ ਖਿਲਾਫ ਇਹ ਮੋਰਚਾ ਲੜ ਰਿਹਾ, ਜਿਹੜੀਆਂ ਨੀਤੀਆਂ ਦੇ ਖਿਲਾਫ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ। ਇਹ ਕਹਿੰਦੇ ਨਾ ਜੌਬ ਨਹੀਂ, ਜੌਬ ਨੂੰ ਲੋਕਾਂ ਨੂੰ ਬਚਾਉਣ ਦੀ ਲੜਾਈ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ। ਇੰਡਸਟਰੀ ਵਾਲੇ ਸਾਥੀ ਬੜੇ ਖੁਸ਼ ਹੁੰਦੇ ਸੀ, ਇਹ ਕਹਿੰਦੇ ਸਾਡੀ ਇੰਡਸਟਰੀ ਖਤਮ ਹੋ ਰਹੀ ਆ। ਹਾਂ, ਹੁਣ ਸਾਰਿਆਂ ਕੋਲੇ ਗੂਗਲ ਸਰਚ ਮਾਰ ਕੇ ਦੇਖ ਲਓ, 2007 ਦੇ ਅੰਕੜੇ ਦੀ ਮੈਂ ਗੱਲ ਕਰਦਾ, 8 ਸਾਲਾਂ 'ਚ 20,000 ਇੰਡਸਟਰੀਆਂ ਜਿਹੜੀਆਂ ਪੰਜਾਬ ਦੀਆਂ ਬੰਦ ਹੋਈਆਂ। ਕੀ ਉਹ ਕਿਸਾਨਾਂ ਨੇ ਬੰਦ ਕੀਤੀਆਂ ਸੀ? ਅਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਹਾਂ। ਉਹ ਬੰਦ ਹੋਈਆਂ ਸੀ ਕਿ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਰਿਲਾਇੰਸ ਵਰਗੀਆਂ, ਜਿਨ੍ਹਾਂ ਦਾ ਇਹ ਮੁਕਾਬਲਾ ਨਹੀਂ ਕਰ ਸਕਦੇ, ਸਸਤਾ ਮਾਲ ਆਉਂਦਾ ਹੈ, ਉਹਨਾਂ ਨੂੰ ਕਰਜ਼ੇ ਮਾਫ ਹੁੰਦੇ ਆ, ਟੈਕਸ ਮਾਫ ਹੁੰਦਾ, ਇਸ ਕਰਕੇ ਇੱਥੋਂ ਦੀ ਇੰਡਸਟਰੀ ਬਚ ਨਹੀਂ ਸਕਦੀ। ਤੇ ਜਿਹੜਾ ਇਹ ਵਰਤਾਂਤ ਸਿਰਜਿਆ ਗਿਆ ਕਿ ਕਿਸਾਨਾਂ ਕਰਕੇ ਹੈ, ਇਹ ਝੂਠਾ ਵਰਤਾਂਤ। ਅਸਲ ਦੇ ਵਿੱਚ ਕਿਸਾਨ ਜਿਹੜੇ ਆ ਇੱਥੋਂ ਦੇ ਲੋਕਾਂ ਦੀਆਂ ਨੌਕਰੀਆਂ, ਇੱਥੋਂ ਦੀ ਇੰਡਸਟਰੀ ਨੂੰ ਬਚਾਉਣ ਲਈ ਲੜ ਰਹੇ ਆ, ਜੇ ਇਹ ਦੇਖਿਆ ਜਾਵੇ। ਅਗਲੀ ਗੱਲ ਆ, ਸਾਡੇ ਸ਼ਹਿਰਾਂ ਵਾਲੇ ਵੀਰ ਵੀ ਬੜੇ ਖੁਸ਼ ਹੁੰਦੇ ਆ, ਅਸੀਂ ਇਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ ਭਰਾਵੋ, ਹਿੰਦੁਸਤਾਨ ਦੇ ਵਿੱਚ 1 ਕਰੋੜ ਤੇ 20 ਲੱਖ ਪਰਚੂਨ ਦੀਆਂ ਦੁਕਾਨਾਂ, ਪਰਚੂਨ ਦੀਆਂ ਜਿਹੜੀਆਂ ਆਹ ਪਿੰਡਾਂ ਦੇ ਸ਼ਹਿਰਾਂ ਦੇ, ਤੇ ਪਿਛਲੇ 8 ਸਾਲਾਂ ਦੇ ਵਿੱਚ 12 ਲੱਖ ਦੁਕਾਨਾਂ ਪਰਚੂਨ ਦੀਆਂ ਖਤਮ ਹੋ ਗਈਆਂ, ਬੰਦ ਹੋ ਗਈਆਂ, ਭਾਂ ਭਾਂ ਕਰਦਾ ਉੱਥੇ ਕੋਈ ਜਾਂਦਾ ਨਹੀਂ। ਕਿ ਉਹ ਕਿਸਾਨਾਂ ਨੇ ਕੀਤੀਆਂ? ਉਹਦਾ ਕਾਰਨ ਇਹ ਆ ਕਿ ਜਿਨ੍ਹਾਂ ਨੀਤੀਆਂ ਦੇ ਖਿਲਾਫ ਕਿਸਾਨ ਮੋਰਚਾ, ਕਿਸਾਨ ਜਥੇਬੰਦੀਆਂ ਲੜ ਰਹੀਆਂ ਕਿ ਇੱਥੇ ਵੱਡੇ ਵੱਡੇ ਮਾਲ ਨਾ ਖੁੱਲਣ। ਵਾਲਮਾਰਟ ਦਾ ਇੱਕ ਮਾਲ ਖੁੱਲਦਾ ਤੇ ਭਰਾਵੋ 1400 ਦੁਕਾਨਾਂ ਖਤਮ ਹੋ ਜਾਂਦੀਆਂ ਆਸੇ-ਪਾਸੇ ਵਾਲੀਆਂ। ਇੱਕ ਪਰਿਵਾਰ ਦੇ ਜੇ 5 ਜੀ ਹੋਣ, ਇਹਦਾ ਮਤਲਬ 7000 ਬੰਦਾ ਬੇਰੁਜ਼ਗਾਰ ਹੁੰਦਾ। ਮੇਰੇ ਕਹਿਣ ਦਾ ਅਰਥ ਇਹ ਆ ਕਿ ਜਿਹੜਾ ਇਹ ਝੂਠਾ ਪ੍ਰਚਾਰ ਕੀਤਾ, ਭਗਵੰਤ ਮਾਨ ਕਹਿੰਦਾ ਕਿਸਾਨਾਂ ਦਾ ਪੁੱਤ ਹੈ, ਕਿਸਾਨਾਂ ਦਾ ਨਹੀਂ ਪੁੱਤ, ਇਹ ਮੋਦੀ ਦਾ, ਅਮਿਤ ਸ਼ਾਹ ਤੇ ਉਹ ਵੱਡੇ ਕਾਰਪੋਰੇਟ ਘਰਾਣਿਆਂ ਦਾ ਪੁੱਤ ਹੈ। ਔਰ ਅਗਲੀ ਗੱਲ ਤੁਹਾਨੂੰ ਦੱਸੀਏ ਕਿ ਜਿਹੜੇ ਹੁਣ ਸਮਝੌਤੇ ਹੋ ਰਹੇ ਆ, ਇੱਥੇ ਸਾਥੀ ਬੋਲ ਕੇ ਵੀ ਗਏ ਆ, 2 ਅਪ੍ਰੈਲ ਨੂੰ ਇਹ ਸਮਝੌਤਾ ਹੋ ਸਕਦਾ ਹੈ। ਇਹਦੇ ਬਾਰੇ ਸਾਨੂੰ ਜਾਗਰੂਕ ਵੱਡੀ ਲਹਿਰ ਲੜਾਈ ਲੜਨ ਦੀ ਲੋੜ ਹੈ। ਸਮਝੌਤਾ ਕੀ ਆ? ਅਮਰੀਕਾ ਦੇ ਨਾਲ, ਯੂਰਪੀਅਨ ਯੂਨੀਅਨ ਦੇ ਨਾਲ, ਨਿਊਜ਼ੀਲੈਂਡ ਦੇ ਨਾਲ ਇਹ ਆ ਕਿ ਟੈਕਸ ਫ੍ਰੀ ਹੋਵੇ, ਜਿਹੜੀ ਬਾਹਰੋਂ ਚੀਜ਼ ਆਵੇ ਉਹਦੇ ਤੇ ਟੈਕਸ ਨਾ ਲੱਗੇ। ਭਰਾਵੋ, ਜੇ ਸਮਝੌਤਾ ਸਿਰੇ ਚੜ੍ਹਦਾ ਹੈ, ਤਾਂ ਉੱਥੋਂ ਕਣਕ, ਅਨਾਜ, ਸਬਜ਼ੀਆਂ, ਡੇਅਰੀ ਵਾਲੀਆਂ ਚੀਜ਼ਾਂ ਉਹ ਬਹੁਤ ਸਸਤੀਆਂ ਆਉਣਗੀਆਂ ਤੇ ਸਾਡੇ ਕਿਸਾਨ ਨੇ ਬਚਣਾ ਨਹੀਂ ਹੈ। ਉਹ ਕਿਉਂ ਕਰ ਰਹੇ ਆ? ਇਸ ਕਰਕੇ ਪੂਰੀ ਯੂਰਪੀਅਨ ਯੂਨੀਅਨ ਜਿਹੜੀ ਉਹਦੇ 27 ਦੇਸ਼ ਆ ਤੇ 27 ਦੇਸ਼ਾਂ ਦੀ ਆਬਾਦੀ 44 ਕਰੋੜ ਆ, ਸਿਰਫ 44 ਕਰੋੜ। ਵੱਡੀਆਂ ਜ਼ਮੀਨਾਂ, ਲੱਖਾਂ ਦੇ ਫਾਰਮ ਹੈ, ਬਹੁਤ ਪ੍ਰੋਡਕਸ਼ਨ ਆ, ਬੜਾ ਅਨਾਜ ਹੈ ਤੇ ਉਹ ਸਾਰਾ ਕੁਝ ਇੰਡੀਆ ਸਿੱਟਣਾ ਚਾਹੁੰਦੇ ਆ। ਤੇ ਜੇ ਸਮਝੌਤਾ ਹੋ ਗਿਆ ਤਾਂ ਕਿਸਾਨ ਨੇ ਤਾਂ ਮਰਨਾ ਹੀ ਮਰਨਾ ਹੈ ਤੇ ਨਾਲ ਜਿਹੜੇ ਲੋਕ ਲੱਡੂ ਵੰਡਦੇ ਆ, ਆਹ ਸ਼ਹਿਰੀ ਇੰਡਸਟਰੀਆਂ ਵਾਲੇ, ਕਿਸੇ ਨੇ ਬਚਣਾ ਨਹੀਂ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜਿਹੜੀ ਲੜਾਈ ਲੜ ਰਿਹਾ, ਉਹ ਸਾਰੇ ਲੋਕਾਂ ਦੀ, ਸਾਰੇ
ਬੈਠਣ ਲਈ ਆਪਾਂ ਅੱਜ ਮਜਬੂਰ ਹੋਏ ਹਾਂ। ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਸਮਾਂ ਸਾਰਿਆਂ ਨੂੰ 10-10 ਮਿੰਟ ਦਾ ਮਿਲਿਆ ਹੈ, ਉਹਦੇ ਵਿੱਚੇ ਵਿੱਚ ਮੈਂ ਆਪਦੇ ਜੋ ਮਨ ਦੇ ਵਲਵਲੇ ਆ, ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਸਮੂਹ ਨਗਰ ਨਿਵਾਸੀਆਂ ਨੇ, ਪਿੰਡ ਕਬਰਵਾਲੇ ਦੇ ਨੇ, ਸਮੁੱਚੀ ਪੰਚਾਇਤ ਨੇ ਇੱਕ ਕੁਝ ਦਿਨਾਂ ਤੋਂ ਵਿਚਾਰਾਂ ਕਰਕੇ ਇਸ ਸਿੱਟੇ ਤੇ ਅਸੀਂ ਪਹੁੰਚੇ ਵੀ ਅਸੀਂ ਇਸ ਬੁੱਚੜ ਸਰਕਾਰ ਦਾ ਕੋਈ ਵੀ ਨੁਮਾਇੰਦਾ ਆਪਦੇ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਉਹ ਅਸੀਂ ਕੋਈ ਪੰਚਾਇਤੀ ਥਾਂ ਤੇ।